ਮਿਲ ਕੇ ਰਹਿਣ ਵਿੱਚ ਸਦਾ ਸੁੱਖ ਹੈ। ਮਿਲ ਕੇ ਕੌਣ ਨਹੀਂ ਰਹਿਣ ਦਿੰਦਾ? ਮਿਲ ਕੇ ਲੋਭ ਨਹੀਂ ਰਹਿਣ ਦਿੰਦਾ, ਮਿਲ ਕੇ ਹਉਮੈ ਨਹੀਂ ਰਹਿਣ ਦਿੰਦੀ। ਇਹ ਦੋ ਚੀਜ਼ਾਂ ਬਹੁਤੀਆਂ ਖਰਾਬ ਨੇ। ਜਿਹੜੇ ਵਿਦਵਾਨ ਵੀ ਨੇ ਨਾ, ਧਰਮ ਵੀ ਪੜ੍ਹ ਲੈਂਦੇ ਨੇ, ਇਹ ਦੋ ਚੀਜ਼ਾਂ ਖਰਾਬ ਕਰਦੀਆਂ ਨੇ, ਹੰਕਾਰ ਔਰ ਲੋਭ। ਲੋਭ ਸਭ ਕੁਝ ਮੇਰਾ ਹੋਵੇ, ਜੇ ਸਭ ਕੁਝ ਮੇਰਾ ਤਾਂ ਮੇਰਾ ਹੁਕਮ ਚੱਲੂਗਾ, ਹਰ ਕਿਸੇ ਨੂੰ ਮੇਰੇ ਤੇ ਗਰਜ ਰਹੂਗੀ, ਮੇਰਾ ਕਹਿਣਾ ਮੰਨੂਗਾ, ਮੇਰੇ ਦਬਾਅ 'ਚ ਰਹੂਗਾ। ਇਹ ਪ੍ਰਵਿਰਤੀ ਹੈ ਰਾਜ ਕਰਨ ਵਾਲਿਆਂ ਦੀ। ਜਿਹੜੇ ਰਾਜ ਕਰੇਗਾ Khalsa ਕਹਿੰਦੇ ਨੇ, ਉਹਨਾਂ ਦੀ ਇਹ ਪ੍ਰਵਿਰਤੀ ਹੋਊਗੀ। ਉਹ ਹੰਕਾਰੀ ਵੀ ਨੇ, ਲੋਭੀ ਵੀ ਨੇ। ਜਿਹੜੇ Guru ਵੀ ਇਸ ਪ੍ਰਵਿਰਤੀ ਦੇ ਨੇ ਬਾਹਰ ਬਣੇ ਬੈਠੇ ਆਪ, ਉਹਨਾਂ ਦੀ ਵੀ ਉਹੀ ਗੱਲ ਹੈ। ਵਿਸ਼ਨੂੰ ਵੀ ਇਹੀ ਗੱਲ ਹੈ, ਰਾਜੇ ਵੀ ਉਹੀ ਗੱਲ ਹੈ, ਰਾਜਾ ਹੀ ਹੈ ਵਿਸ਼ਨੂੰ। ਉਹ ਰਾਜ ਵਾਲਾ ਪੱਖ, ਵਿਸ਼ਨੂੰ ਵਾਲਾ ਪੱਖ ਖੰਡਨ ਕੀਤਾ Gurbani ਨੇ। ਉਹ ਵਿਸ਼ਨੂੰ ਭਗਤੀ ਖੰਡਨ ਕੀਤੀ ਹੋਈ ਹੈ, Gurbani ਨਹੀਂ ਮੰਨਦੀ ਇਹਨੂੰ, ਬ੍ਰਹਮ ਗਿਆਨੀ ਨਹੀਂ ਮੰਨਦੇ ਵਿਸ਼ਨੂੰ ਦੀ ਭਗਤੀ ਨੂੰ। ਵਿਸ਼ਨੂੰ ਤੇ ਤਾਂ ਸ਼ਿਵਜੀ ਦੇ ਖਿਲਾਫ ਹੈ। Gurbani ਸ਼ਿਵਜੀ ਨੂੰ ਵੀ ਨਹੀਂ ਮੰਨਦੀ, Gurbani ਵਿਸ਼ਨੂੰ ਨੂੰ ਵੀ ਨਹੀਂ ਮੰਨਦੀ। ਇਹ ਵਿਚਾਰਲਾ ਰਸਤਾ ਦੋਹਾਂ ਦੇ, ਵਿਚਾਰਲਾ ਰਸਤਾ ਮਿਲ ਕੇ ਚੱਲਣ ਵਾਲਾ। ਸ਼ਿਵਜੀ ਔਰ ਵਿਸ਼ਨੂੰ ਦੋਹਾਂ ਨੂੰ ਇਕੱਠੇ ਕਰ ਰਿਹਾ ਬ੍ਰਹਮ ਗਿਆਨ। ਜੇ ਉਹ ਕਹਿ ਰਿਹਾ ਵੀ ਜੰਗਲ ਜਾਣਾ, ਉਹ ਕਹਿੰਦੇ ਬਨਸੇ ਸਦਨ ਸਭਾ ਕਰ ਸਮਝੋ। ਜੰਗਲ ਨੂੰ ਜੰਗਲ 'ਚ ਮਕਾਨ ਬਣਾਇਆ, ਜੰਗਲੇ ਸੀ ਪਹਿਲਾਂ ਆਦਮੀ ਨੇ ਜੰਗਲ 'ਚ ਮਕਾਨ ਬਣਾਏ ਨੇ, ਸ਼ਹਿਰ ਬਣਾਏ ਨੇ। ਸਮਝ ਲੈ ਜੰਗਲੇ ਆ ਜੋ ਸ਼ਹਿਰ ਹੈ ਹੀ ਨਹੀਂ। ਤੂੰ ਕਾਹਦੇ ਸਮਝਦਾ ਸ਼ਹਿਰ ਹੈ ਉਹ ਜੰਗਲ? ਤੇਰੇ ਮੰਨਣ ਤੇ ਹੈ। ਜੇ ਮਾਂ ਬਾਪ ਮੰਨਦੇ ਤਾਂ ਹੈਗੇ ਨਾ, ਨਹੀਂ ਮੰਨਦੇ ਨਹੀਂ ਹੈ। ਸਭ ਕੁਝ ਮੰਨਣ ਤੇ ਹੈ। ਜੇ ਮੈਂ ਮੰਨਦਾ ਮੈਂ ਸਰੀਰ ਹਾਂ ਤਾਂ ਹੈਗਾ, ਜੇ ਮੈਂ ਮੰਨਦਾ ਮੈਂ ਸਰੀਰ ਨਹੀਂ ਹੈ। ਗੱਲ ਤਾਂ ਮੰਨਣ ਤੇ ਖੜੀ ਹੈ ਨਾ। ਸਵਾਲ ਹੈ ਅਸੀਂ ਮੰਨਦੇ ਕੀ ਹਾਂ? ਮੰਨਣ ਨਾਲ ਸਭ ਕੁਝ ਬਦਲ ਜਾਣਾ, ਬਗੈਰ ਮੰਨਣ ਤੇ ਨਹੀਂ ਬਦਲਣਾ। ਜਿੱਥੇ ਮਰਜ਼ੀ ਚਲੇ ਜਾਓ, ਜੰਗਲ ਚਲੇ ਜਾਓ, ਮਾਂ ਬਾਪ ਤਾਂ ਫਿਰ ਵੀ ਯਾਦ ਆਉਣਗੇ। ਪਰਦੇਸਾਂ ਚਲੇ ਜਾਂਦੇ ਨੇ ਬੱਚੇ ਤਾਂ ਫਿਰ ਵੀ ਯਾਦ ਆਉਂਦੇ ਨੇ, ਸੁਰਤ ਘਰੇ ਰਹਿੰਦੀ ਹੈ। ਸਵਾਲ ਮੰਨਣ ਦਾ, ਮਨ ਨੇ ਬਦਲਣਾ, ਪਰਿਵਰਤਨ ਮਨ ਦਾ ਹੋਣਾ। ਜੇ ਮਨ ਨਹੀਂ ਬਦਲਿਆ ਤਾਂ ਕੁਝ ਨਹੀਂ ਬਦਲਿਆ। ਜੰਗਲ ਜਾਣ ਦੀ ਲੋੜ ਨਹੀਂ Gurbani ਮੰਨਦੀ ਹੈ, ਸੰਸਾਰ ਛੱਡਣ ਦੀ ਲੋੜ ਨਹੀਂ। ਜਾਣ ਮਨ ਕਰਕੇ ਛੱਡਣਾ, ਸਰੀਰ ਜਿੰਨਾ ਚਿਰ ਹੈ ਸੰਸਾਰ ਨਹੀਂ ਛੁੱਟ ਸਕਦਾ। ਸਰੀਰ ਸਰੀਰ ਮਾਇਆ ਦਾ, ਮਾਇਆ ਦੀਆਂ ਲੋੜਾਂ ਮਾਇਆ 'ਚੋਂ ਹੀ ਪੂਰੀਆਂ ਹੋਣੀਆਂ ਨੇ, ਇਹ ਸੱਚ ਹੈ। ਹਵਾ ਖਾ ਕੇ ਕੋਈ ਗੁਜ਼ਾਰਾ ਕਰ ਸਕਦਾ ਹੋਵੇ, ਗੱਲ ਗਲਤ ਹੈ, ਸਭ ਝੂਠ ਹੈ। ਤੇ ਹਵਾ ਵੀ ਤਾਂ ਮਾਇਆ ਹੀ ਹੈ। ਜੇ ਹਵਾ ਵੀ ਹਵਾ ਵੀ ਮਾਇਆ ਹੀ ਹੈ। ਇਹ ਪੋਸੀਬਲ ਨਹੀਂ ਹੈ ਕਿ ਪਾਣੀ ਤੋਂ ਬਿਨਾਂ ਸਰੀਰ ਬਚ ਸਕੇ। ਪਾਣੀ ਤੋਂ ਬਿਨਾਂ ਸਰੀਰ ਨਹੀਂ ਬਚ ਸਕਦਾ, ਹਵਾ ਤੋਂ ਬਿਨਾਂ ਸਰੀਰ ਨਹੀਂ ਬਚ ਸਕਦਾ। ਦੋ ਚੀਜ਼ਾਂ, ਇਹ ਵੀ ਮਾਇਆ ਹੀ ਹੈ। ਸਰੀਰ ਦੀ ਖੁਰਾਕ ਮਾਇਆ ਦੇ ਵਿੱਚੋਂ ਰਹੂਗੀ, ਰਹੇ ਰਹੇ। ਆਤਮਾ ਦੀ ਖੁਰਾਕ ਮਾਇਆ 'ਚ ਨਹੀਂ ਹੈ। ਆਤਮਾ ਦੀ ਖੁਰਾਕ ਮਾਇਆ 'ਚ ਨਹੀਂ ਹੈ। ਆਤਮਾ ਦੀ ਖੁਰਾਕ ਕੀ ਹੈ? ਆਤਮਾ ਦੀ ਖੁਰਾਕ ਸੱਚ ਹੈ। ਕਿ ਸੱਚ ਦੀ ਬਣੀ ਹੋਈ ਆਤਮਾ ਨਾ। ਆਤਮਾ ਬਣੀ ਹੋਈ ਹੈ ਸੱਚ ਸਰੂਪ, ਸੱਚ ਸਰੂਪ ਹੈ ਸੱਚ, ਇਹਦਾ ਸਰੂਪ ਸੱਚ ਹੈ। ਇਹ ਸੱਚ ਦੀ ਬਣੀ ਹੋਈ ਹੈ। ਸੱਚ ਹਮੇਸ਼ਾ ਰਹਿਣ ਵਾਲੀ ਚੀਜ਼ ਹੁੰਦੀ ਹੈ। ਆਤਮਾ ਵੀ ਹਮੇਸ਼ਾ ਰਹਿੰਦੀ ਹੈ। ਆਤਮਾ ਸੱਤ ਸਰੂਪ ਹੈ। ਸਰੀਰ 'ਚ ਜੋ ਬੋਲਦਾ ਮਨ ਵੀ ਸੱਤ ਸਰੂਪ ਹੈ। ਇਹਨੂੰ ਤਾਂ ਸਿਰਫ ਜਿਹੜਾ ਮਾਇਆ ਦਾ ਰੰਗ ਚੜਿਆ ਹੋਇਆ, ਲੋਭ ਦਾ, ਲੀਤੜਾ ਲੱਭ ਰੰਗਾਏ, ਇਹਨੂੰ ਭੁੱਖ ਹੈ ਮਾਇਆ ਦੀ, ਹੋਰ ਨਹੀਂ ਕੁਛ ਹੈ। ਸਰੂਪ ਸੱਤ ਹੀ ਹੈ। ਸੱਤ ਸਰੂਪ ਨੂੰ ਦੀ ਖੁਰਾਕੀ ਹੈ ਸੱਚ ਖਾਣਾ, ਸੱਚ ਪਹਿਨਣਾ। ਸੱਚ ਸੰਸਾਰ 'ਚ ਹੈ ਨਹੀਂ। ਜੋ ਦੀਂਹਦਾ ਸਭ ਝੂਠ ਹੈ, ਜੋ ਦੀਂਹਦਾ ਸਭ ਝੂਠ ਹੈ, ਜੋ ਬੋਲਦੇ ਆ ਸਭ ਝੂਠ ਹੈ, ਜੋ ਮੰਨ ਲਿਆ ਸਭ ਝੂਠ ਹੈ ਸੰਸਾਰ ਨੇ। ਤੇ ਸੱਚ ਕਿੱਥੋਂ ਆਊਗਾ? ਸੱਚ ਆਊ ਸੱਚ ਖੰਡ ਤੋਂ। ਸੱਚ ਮਿਲਦਾ ਸੱਚ ਖੰਡ 'ਚ, ਝੂਠ ਇੱਥੇ ਹੈਗਾ ਹੀ ਹੈ। ਝੂਠ ਦੀ ਕੋਈ ਕਮੀ ਨਹੀਂ ਇੱਥੇ। ਕੂੜ ਰਾਜਾ, ਕੂੜ ਪਰਜਾ, ਕੂੜ ਸਭ, ਇੱਥੇ ਸਭ ਕੂੜ ਭਰਿਆ ਹੋਇਆ। ਕੂੜ 'ਚੋਂ ਸੱਚ ਜਿਹੜੇ ਟੋਲਦੇ ਨੇ ਉਹ ਮੂਰਖ ਨੇ। ਕੂੜ 'ਚ ਸੱਚ ਨਹੀਂ ਹੁੰਦਾ। ਜਿਹੜਾ ਕੂੜਾ ਆਪਾਂ ਸੁੱਟਦੇ ਨੇ ਨਾ ਬਾਹਰ ਸਾਫ਼ ਕਰਕੇ, ਗਲਤੀ ਨਾਲ ਤਾਂ ਭਾਵੇਂ ਕੋਈ ਕੰਮ ਦੀ ਚੀਜ਼ ਉਹ ਚਲੀ ਜਾਵੇ, ਪਰ ਹੁੰਦੀ ਨਹੀਂ। ਪਰ ਗਲਤੀ ਨਾਲ ਸੱਚ ਆਇਆ ਹੋਇਆ ਕੂੜੇ 'ਚ। ਜਿਹੜੀ ਆਤਮਾ ਆਈ ਹੋਈ ਹੈ ਨਾ ਵਿੱਚ ਸੁੱਭਰ ਕੇ ਕੂੜੇ 'ਚ, ਉਹ ਗਲਤੀ ਨਾਲ ਆਈ ਹੋਈ ਹੈ। ਜਿੱਦਣ ਗਲਤੀ ਮਹਿਸੂਸ ਹੋ ਗਈ, ਉਦਣ ਚੁੱਕ ਕੇ ਮਨ ਨੂੰ ਚੁੱਕ ਕੇ ਕੂੜੇ 'ਚੋਂ ਬਾਹਰ ਲੈ ਜਾਣਾ। ਪਰ ਲੈ ਕੇ ਕਾ ਜਾਊ? ਜਦ ਗਲਤੀ ਦਾ ਪਤਾ ਲੱਗੂ ਜਾਂ ਜਾਗ ਪੂ ਚੇਤਨੀ Nanak Guru ਨਾ ਚੇਤਨੀ।
Nanak Guru ਨਾ ਚੇਤਨੀ ਮਨ ਆਪਣੇ ਸੁਚੇਤ।
Guru ਨੇ ਚੇਤਨ ਕਰਾਉਣਾ, ਪਰਮੇਸ਼ਰ ਨੇ ਤੈਨੂੰ ਜਗਾਉਣਾ। ਜਿੱਦਣ ਜਗਾਇਆ ਕਿ ਤੂੰ ਸੱਚਾ ਕਿੱਥੇ ਡਿੱਗਿਆ ਪਿਆ, ਤੂੰ ਕੂੜੇ 'ਚ ਕਿਵੇਂ ਡਿੱਗ ਪਿਆ ਗੰਦਗੀ 'ਚ।
ਉਹ ਹੀਰਾ ਗੰਦਗੀ 'ਚ ਕਿਵੇਂ ਆ ਗਿਆ ਰਿਹਾ? ਤੂੰ ਤਾਂ ਹੀਰਾ ਸੀ। ਬਸ ਜਿਆਦੇ ਜਾਗ ਪਿਆ, ਇਹਨੂੰ ਹੀਰੇ ਦਾ ਪਤਾ ਲੱਗਿਆ, ਖੜਾ ਬਾਹਰ ਜਾਊਗਾ ਮਾਇਆ ਤੋਂ ਨਿਕਲ ਕੇ, ਫਿਰ ਨਹੀਂ ਰਹਿੰਦਾ ਵਿੱਚ। ਇਹਨੂੰ ਆਪਣਾ ਹੀ ਨਹੀਂ ਪਤਾ ਮੈਂ ਕੀ ਹਾਂ। ਮੈਂ ਕੀ ਹਾਂ ਦੀ ਪਛਾਣ ਕੌਣ ਕਰਾਵੇ?